ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇਹ ਦੱਸਣ ਲੱਗੀ ਹਾਂ, ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਚੋਟਾਂ ਲੱਗੀਆਂ ਸੀ। ਉਸ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਅੱਜ ਮੇਰਾ ਬੇਟਾ ਆਪਣੇ ਘਰ ਚਲਾ ਗਿਆ। ਬਹੁਤ ਹੀ ਤਕਲੀਫ 'ਚ ਸੀ, ਬਹੁਤ ਹੀ ਜ਼ਿਆਦਾ ਬਿਮਾਰ ਹੋ ਚੁੱਕਿਆ ਸੀ। ਉਹ ਟਰੱਕ ਵਾਲਾ ਟਰੱਕ ਮਾਰ ਕੇ ਉਹਨੂੰ ਭੱਜ ਗਿਆ ਸੀ। ਤੁਹਾਨੂੰ ਮੈਂ ਦੱਸਿਆ ਸੀ, ਬਹੁਤ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ, ਬਹੁਤ ਹੀ ਜ਼ਿਆਦਾ ਤਕਲੀਫ ਦੇ ਵਿੱਚ ਸੀ। ਮੈਂ ਸੋਚ ਵੀ ਨਹੀਂ ਸਕਦੀ ਵੀ ਇੰਨੀ ਜਲਦੀ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਮੇਰੇ ਬੱਚੇ ਦੇ ਉੱਤੇ। ਉਹ ਰੱਬ ਬਣ ਕੇ ਮੇਰੇ ਘਰ ਵਿੱਚ ਆਇਆ ਬਾਬਾ ਦੀਪ ਸਿੰਘ। ਉਹ ਡਾਕਟਰ ਨੂੰ ਆਸ਼ੀਰਵਾਦ ਦਿੱਤਾ, ਉਹਦੇ ਹੱਥੋਂ ਮੇਰਾ ਬੇਟਾ ਠੀਕ ਹੋਇਆ। 2 ਦਿਨਾਂ ਦੇ ਵਿੱਚ ਹੀ ਉਸ ਡਾਕਟਰ ਨੇ ਬੜੀ ਚੰਗੀ ਤਰ੍ਹਾਂ ਇਲਾਜ ਕੀਤਾ ਅਤੇ ਉਹਨੂੰ ਕਵਰ ਕੀਤਾ। ਬਹੁਤ ਪਰੇਸ਼ਾਨ ਸਾਂ, ਬਹੁਤ ਦੁਖੀ ਸਾਂ। Handicapped ਹੈ ਮੇਰੀ ਬੇਟੀ, ਦੋ ਉਹਦੀਆਂ ਬੇਟੀਆਂ ਨੇ। ਜੰਮੂ ਤੋਂ ਆਇਆ ਸੀ ਉਹ, ਬਹੁਤ ਪ੍ਰੋਬਲਮ ਦੇ ਵਿੱਚ ਸੀ, ਬਹੁਤ ਤਕਲੀਫ ਹੋਈ ਉਹਨੂੰ। ਇਸ ਬਾਬਾ ਦੀਪ ਸਿੰਘ ਦੀ ਨਗਰੀ ਵਿੱਚ ਆਇਆ, ਬਾਬਾ ਦੀਪ ਸਿੰਘ ਜੀ ਨੇ ਠੀਕ ਕੀਤਾ। ਬਹੁਤ ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ, ਬਹੁਤ ਮਹਾਨਤਾ ਹੈ ਉਹਨਾਂ ਦੀ। ਹਰ ਐਤਵਾਰ ਦੇ ਐਤਵਾਰ ਲੋਕੀ ਇੱਥੇ ਆ ਕੇ ਚੁਪਹਿਰੇ ਕੱਟਦੇ ਨੇ, ਦੂਰੋਂ ਦੂਰੋਂ ਆ ਕੇ। ਬਹੁਤ ਮਾਨਤਾ ਹੈ ਸ਼ਹੀਦ ਸਾਹਿਬ ਦੀ। ਜੋ ਵੀ ਮੰਗੋ ਉਹਨਾਂ ਤੋਂ, ਸਭ ਕੁਛ ਦਿੰਦੇ ਨੇ, ਸਭ ਕੁਛ ਮਿਲਦਾ ਹੈ। ਬੜੀ ਕਿਰਪਾ ਹੈ ਗੁਰੂ ਦੀ ਨਗਰੀ ਦੇ ਵਿੱਚ, ਕਦੇ ਕੋਈ ਖਾਲੀ ਨਹੀਂ ਗਿਆ। ਮੇਰੀ ਵੀ ਬਾਬਾ ਦੀਪ ਸਿੰਘ ਜੀ ਨੇ ਝੋਲੀ ਭਰ ਦਿੱਤੀ। ਮੇਰਾ ਬੱਚਾ ਠੀਕ ਹੋ ਗਿਆ। ਅੱਜ ਠੀਕ ਹੋ ਕੇ ਆਪਣੇ ਬੱਚਿਆਂ ਵਿੱਚ ਆਪਣੇ ਘਰ ਜਾਏਗਾ। ਮੈਨੂੰ ਬੜੀ ਖੁਸ਼ੀ ਹੈ, ਬਾਬਾ ਦੀਪ ਸਿੰਘ ਜੀ ਨੇ ਹੱਥ ਦੇ ਕੇ ਮੇਰੇ ਬੱਚੇ ਨੂੰ ਬਚਾਇਆ, ਆਪਣੀ ਕਿਰਪਾ ਕੀਤੀ। ਕੋਈ ਵੀ ਉਹਨਾਂ ਤੋਂ ਘਰ ਬੈਠੇ ਵੀ ਅਰਦਾਸ ਕਰੇਗਾ ਤਾਂ ਜ਼ਰੂਰ ਮੰਨਦੇ ਨੇ, ਜ਼ਰੂਰ ਉਹਦੀ ਪੂਰੀ ਕਰਦੇ ਨੇ, ਉਹਨਾਂ ਦਾ ਦੁੱਖ ਦੂਰ ਕਰਦੇ ਨੇ। ਬਹੁਤ ਕਿਰਪਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਮੈਂ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਮੰਗਿਆ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਬੱਚੇ ਨੂੰ ਠੀਕ ਕਰ, ਉਹਦੇ ਤੇ ਆਪਣਾ ਹੱਥ ਰੱਖ। ਉਹਨੇ ਕਿਰਪਾ ਕੀਤੀ, ਮੇਰੀ ਬੇਟੀ ਦੇ ਸੁਹਾਗ ਨੂੰ ਬਚਾਇਆ, ਉਹਦੇ ਤੇ ਆਪਣਾ ਹੱਥ ਰੱਖਿਆ, ਆਪਣੀ ਕਿਰਪਾ ਕੀਤੀ। ਉਹ ਵਾਹਿਗੁਰੂ ਨੂੰ ਘਰ ਬੈਠ ਕੇ ਵੀ ਤੁਸੀਂ ਮੰਨੋਗੇ ਨਾ, ਜੋ ਉਹਦੇ ਕੋਲ ਮੰਗੋਗੇ, ਉਹ ਤੁਹਾਡੀ ਅਰਦਾਸ ਜ਼ਰੂਰ ਸੁਣੇਗਾ, ਜ਼ਰੂਰ ਪੂਰੀ ਕਰੇਗਾ। ਉਹਦੀ ਅਰਦਾਸ ਬਿਨਾਂ ਪੱਤਾ ਵੀ ਨਹੀਂ ਉਹਦੇ ਕੋਲ ਹਿਲਦਾ। ਤੁਸੀਂ ਜੋ ਮੰਗੋਗੇ, ਉਹ ਤੁਹਾਡੇ ਤੇ ਉਹੀ ਕਿਰਪਾ ਕਰੇਗਾ। ਸੱਚੇ ਪਾਤਸ਼ਾਹ ਮੇਰੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈ, ਬਹੁਤ ਮਹਾਨ ਹੈ।
ਤੁਸੀਂ ਵੀ ਘਰ ਬੈਠੇ ਜੋ ਮੰਗੋਗੇ, ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਤੁਹਾਨੂੰ ਘਰ ਬੈਠਿਆਂ ਹੀ ਮਿਲੇਗਾ। ਅੱਜ ਮੇਰਾ ਬੱਚਾ ਆਪਣੇ ਘਰ ਜੰਮੂ ਵਾਪਸ ਚਲਾ ਗਿਆ। ਮੈਨੂੰ ਬਹੁਤ ਖੁਸ਼ੀ ਮਿਲੀ ਹੈ ਕਿ ਮੇਰਾ ਬੱਚਾ ਆਪਣੇ ਘਰ ਚਲਾ ਗਿਆ, ਆਪਣੇ ਪਰਿਵਾਰ ਵਿੱਚ ਚਲਾ ਗਿਆ ਹੈ। ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ ਹੈ ਤੇ ਉਹ ਅੱਜ ਆਪਣੇ ਪਰਿਵਾਰ ਵਿੱਚ ਹੈ। ਤੁਸੀਂ ਵੀ ਸਾਰਿਆਂ ਨੇ ਮੇਰੇ ਬੱਚੇ ਵਾਸਤੇ ਬਹੁਤ ਅਰਦਾਸ ਕੀਤੀ ਹੋਏਗੀ। ਵੀਡੀਓ ਦੇਖ ਕੇ ਮੈਨੂੰ ਤੁਹਾਡੇ ਸਾਰੇ ਪਰਿਵਾਰ ਦੀ ਵੀ ਅਰਦਾਸ ਲੱਗੀ ਹੈ। ਮੈਂ ਬਾਬਾ ਦੀਪ ਸਿੰਘ ਜੀ ਦਾ ਬਹੁਤ ਕੋਟੀ ਕੋਟੀ ਉਹਨਾਂ ਨੂੰ ਪ੍ਰਣਾਮ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਬੱਚੇ ਦੀ ਰੱਖਿਆ ਕੀਤੀ, ਮੇਰੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਤੇ ਅੱਜ ਮੇਰਾ ਬੱਚਾ ਆਪਣੇ ਘਰ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਉਹ ਬਾਬਾ ਦੀਪ ਸਿੰਘ ਜੀ ਅੱਗੇ ਜੋ ਅਰਦਾਸ ਕਰੋਗੇ, ਜੋ ਮੰਗੋਗੇ, ਤੁਹਾਨੂੰ ਜ਼ਰੂਰ ਮਿਲੇਗਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।